ਮੈਂ ਪਿਛਲੇ ਦਿਨਾਂ ਚ ਤੁਹਾਡੇ ਅਖਬਾਰਾਂ ਚ ਖਬਰ ਬੜੀ ਪਰਦਾ ਹੁੰਦਾ ਸੀ ਕਿ ਤੁਹਾਨੂੰ ਪੰਥਕ ਜਥੇਬੰਦੀਆਂ ਵੱਲੋਂ ਬੁਲਾਵੇ ਬੜੇ ਹੁੰਦੇ ਸੀਗੇ ਵੀ ਇੱਥੇ ਆਓ ਉੱਥੇ ਆਓ ਸ਼ਾਇਦ ਤੁਸੀਂ ਜਾਂਦੇ ਵੀ ਰਹੇ ਹੋ ਸਾਰੇ ਪਾਸੇ ਕਿ ਉਹਨਾਂ ਪੰਥਕ ਜਥੇਬੰਦੀਆਂ ਨੇ ਵੀ ਤੁਹਾਡੀ ਬਾਹ ਨਹੀਂ ਫੜੀ ਜਿਹੜੇ ਤੁਹਾਨੂੰ ਲਗਾਤਾਰ ਬੁਲਾਉਂਦੇ ਰਹੇ ਮੇਰੇ ਮੈਨੂੰ ਨਾ ਇੱਕ ਜਿੱਦਾਂ ਮੋਹਰਾ ਬਣਾ ਕੇ ਅੱਜ ਤੋਂ ਲੁਧਿਆਣੇ ਵਾਲਾ ਕਾਂਡ ਹੋਇਆ ਤਾਂ ਸਭ ਤੋਂ ਪਹਿਲਾਂ ਮੈਂ ਇਸਤਿਹਾਰ ਆਪਣੇ ਨਾਂ ਤੇ ਛਾਪ ਕੇ ਤੇ ਇਹ ਚੱਕਿਆ ਮੁੱਦਾ ਚੱਕਿਆ ਜਿਹਨੂੰ ਆ ਤਮੇ ਹੋਣੀ ਸੰਤ ਸਮਾਜ ਦੇ ਵਾਲੇ ਇਕੱਠੇ ਹੋ ਕੇ ਅਖਬਾਰਾਂ ਵਿੱਚ ਇਹ ਆ ਜਾਂਦੇ ਆ ਜਿੱਦਾਂ ਮੋਰੇ ਇਹ ਆ ਜਾਂਦੇ ਜਦੋਂ ਕੰਮ ਗਰਮ ਹੋ ਜਾਂਦਾ ਤੇ ਸ਼ੁਰੂ ਮੇਰੇ ਤੋਂ ਕਰਵਾ ਲੈਂਦੇ ਆ ਸ਼ੁਰੂ ਮੇਰੇ ਤੋਂ ਕਰਵਾ ਕੇ ਤੇ ਮੈਨੂੰ ਫੇਰ ਪਿੱਛੇ ਛੱਡ ਦਿੰਦੇ ਆ ਆਪ ਵੀ ਅਖਬਾਰਾਂ ਦੇ ਵਿੱਚ ਮੋਰੇ ਆ ਜਾਂਦੇ ਆ ਤੇ ਸੰਗਤ ਨੂੰ ਵੀ ਸੋਚਣਾ ਚਾਹੀਦਾ ਵੀ ਕਿ ਕੰਮ ਕਰਨ ਵਾਲੇ ਕੋਣ ਨੇ ਤੇ ਮੋਰੀ ਹੋਣ ਵਾਲੇ ਕੋਣ ਹੈ ਸੋ ਅੱਜ ਜਿਹੜੇ ਹਾਲਾਤ ਤੁਹਾਨੂੰ ਸਮਰਪੂਰਨ ਸਿੰਘ ਦੇ ਸਰਦਰ ਨਜ਼ਰ ਆ ਰਹੇ ਆ ਕਿ ਸੋ ਤੁਹਾਨੂੰ ਕਹਿੰਨੀ ਜਦੋਂ ਅਸੀਂ ਵੀ ਇਹਨਾਂ ਦੇ ਘਰ ਦੇ ਹਾਲਾਤ ਦੇਖਦੇ ਆ ਸ਼ਾਇਦ ਛਾਤਾਥੋਂ ਟੁੱਟੀ ਹੋਈ ਹੈ ਤੇ ਇੱਟਾਂ ਵਗੈਰਾ ਔਰ ਬੱਲੇ ਵਗੈਰਾ ਸਾਰੇ ਟੁੱਟ ਕੇ ਡਿੱਗੇ ਹੋਏ ਨੇ ਕਿਸੇ ਵੀ ਟਾਈਮ ਤੇ ਛੱਪ ਵੀ ਡੇਕ ਸਕਦੀ ਹੈ ਸੋ ਅੱਜ ਸਾਨੂੰ ਇਹ ਸੋਚਣਾ ਬੜਾ ਗੰਭੀਰਤਾ ਨਾਲ ਬੰਦਦਾ ਕਿ ਜੇ ਕੋਈ ਪੰਥ ਦੀ ਗੱਲ ਕਰਨ ਵਾਲਾ ਜੇ ਕੋਈ ਆਵਾਜ਼ ਚੱਕਣ ਵਾਲਾ ਤੇ ਜੇ ਕੋਈ ਆਪਣੇ ਸ਼ਰੀਰ ਤੇ ਦੁੱਖ ਹੰਢਾ ਕੇ ਵੀ ਆਪਣੇ ਆਪ ਨੂੰ ਦ੍ਰਿੜ ਕਰਕੇ ਬੈਠਾ ਹੈ ਔਰ ਆਪਣੇ ਪਰਿਵਾਰ ਦੇ ਨਾਲ ਆਪਣਾ ਆਪ ਵਾਰਨ ਵਾਸੇ ਵੀ ਤਿਆਰ ਬੈਠਾ ਹੈ ਕਿ ਸਾਨੂੰ ਉਸ ਪਰਿਵਾਰ ਦੀ ਖੈਰ ਖਬਰ ਲੈਣੀ ਚਾਹੀਦੀ ਹੈ ਕਿ ਨਹੀਂ ਲੈਣੀ ਚਾਹੀਦੀ ਸੋ ਸਾਨੂੰ ਹਰ ਉਹ ਚੀਜ਼ ਸੋਚਣੀ ਚਾਹੀਦੀ ਹੈ ਹਰ ਜਿਹੜੀ ਵਿਚਾਰ ਹੈ ਉਹਦੇ ਤੇ ਗੌਰ ਕਰਨਾ ਚਾਹੀਦਾ ਕਿ ਅੱਜ ਜਿਹੜਾ ਸਾਡਾ ਕਰੋੜਾ ਅਰਬਾ ਖਰਬਾਰ ਤੇ ਜਿਹੜਾ ਯੂਜ਼ ਹੋ ਰਿਹਾ ਹੈ ਕਿ ਉਹ ਸਹੀ ਥਾਂ ਤੇ ਯੂਜ਼ ਹੋ ਰਿਹਾ ਹੈ ਕਿ ਨਹੀਂ ਕੁਝ ਹੋਰ ਵਿਚਾਰਾ ਜੜੀਆਂ ਅਜੇ ਰਹਿੰਦੀਆਂ ਨੇ ਉਹ ਅਸੀਂ ਕਾਲੀਏ ਜਿਨੇ ਕੇ ਪਤਾ ਚੱਲਿਆ ਸੀ ਕੀ ਕੁਝ ਕੇਸ ਤੁਹਾਡੇ ਤੇ ਚੱਲ ਰਹੇ ਆ ਇੱਕ ਦਿੱਲੀ ਕੇਸ ਕੀਤਾ ਹੋਇਆ ਜੀ ਇਹਨਾਂ ਨੇ ਉਹ ਕਿਹੜਾ ਕੇਸ ਮਾਨਹਾਨੀ ਦਾ ਮੇਰੇ ਤੇ ਕੀਤਾ ਮੈਂ ਇਹਨਾਂ ਦਾ ਪ੍ਰੂਫ ਹੈ ਇਹਨਾਂ ਅਸ਼ਤੋਸ਼ ਦੇ ਚੇਲੇ ਆ ਨੇ ਉੱਥੇ ਦਿੱਲੀ ਵਾਲਿਆਂ ਨੇ ਇੱਕ ਦੇਹਰਾਦੂਨ ਕੀਤਾ ਉਹ ਮੇਰੇ ਤੇ ਫੌਜਦਾਰੀ ਦਾ ਕੇਸ ਹੈ ਜੀ ਇਹ ਤਾਂ ਮਾਨਹਾਨੀ ਦਾ ਕੀਤਾ ਜੀ ਇਹਨਾਂ ਨੇ ਸਾਡੇ ਪਖੰਡੀ ਕਿਹਾ ਸਾਡੇ ਗੁਰੂ ਨੂੰ ਇਹਨੇ ਇਹੋ ਜਿਹੇ ਲਵਜ ਬੋਲੇ ਆ ਮੇਰੇ ਮੂੰਹ ਨਿਕਲ ਗਿਆ ਸੀ ਕੁੱਤਾ ਵੀ ਇਹੋ ਜਿਹੇ ਕੁੱਤੇ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਤੋ ਉਹ ਇਹਨਾਂ ਨੇ ਮੇਰੇ ਤੇ ਕੇਸ ਕਰ ਦਿੱਤਾ ਉਹ ਮੇਰੇ ਖਿਲਾਫ ਵੀ ਚੱਲ ਗਿਆ ਸੀ ਤੇ ਹੁਣ ਮੈਂ ਹਾਈ ਕੋਰਟ ਦੇ ਵਿੱਚ ਹੁਣ ਦੁਬਾਰਾ ਅਪੀਲ ਕੀਤੀ ਆ ਉਹ ਕੇਸਾਂ ਦੇ तकरीबन ਮੈਨੂੰ ਉਹ ਇਹ ਦੋ ਤਿੰਨ ਕੇਸਾਂ ਨੇ ਬਰਬਾਦ ਕੀਤਾ ਮੈਨੇ ਕਿ ਫੀਸਾਂ ਦੇਣੀਆਂ ਮੇਰੇ ਬਹੁਤ ਹੀ ਔਖਾ ਹੋ ਕੇ ਪਤਾ ਨਹੀਂ ਵਿਆਜੀ ਪੈਸੇ ਲੈ ਲੈ ਕੇ ਘਰ ਆਪਣਾ ਜਿਹੜਾ ਪਿਛਲਾ ਉਹ ਗਹਿਣੇ ਰੱਖ ਕੇ ਤੇ ਮੈਂ ਵਕੀਲਾਂ ਦੀਆਂ ਫੀਸਾਂ ਭਰਦਾ ਬੜੀ ਗੰਭੀਰਤਾ ਨਾਲ ਸੋਚਣ ਵਾਲਾ ਜਿਹੜਾ ਵਿਸ਼ਾ ਹੈ ਕਿ ਜੀ ਕਿਹੋ ਜਿਹੇ ਹਲਾਪਾ ਦੇ ਵਿੱਚੋਂ ਨਿਕਲੇ ਨੇ ਤੇ ਸਾਡੀ ਕੋ ਅੱਛਾ ਇੱਕ ਤੁਸੀਂ ਚੀਜ਼ ਹੋਰ ਬੜੀ ਖਾਸ ਨੋਟ ਕਰੋ ਕਿ ਇਹਨਾਂ ਨੇ ਕਿਸੇ ਇੱਕ ਬੰਦੇ ਦੇ ਖਿਲਾਫ ਗੱਲ ਕਹੀ ਤੇ ਇਹਨਾਂ ਦੇ ਉੱਪਰ ਦੋ ਦੋ ਥਾਪ ਮਾਨਾ ਨਹੀਂ ਦੇ ਜਿਹੜੇ ਦਾਅਵੇ ਠੋਕੇ ਗਏ ਇੱਕ ਗੱਲ ਦਾ ਧਿਆਨ ਦਿਓ ਉਹ ਪਰਸਨ ਹੈ ਜਿਹੜਾ ਸਿੱਧਾ ਦਰਬਾਰ ਸਾਹਿਬ ਤੇ ਝੋਲਾ ਲਾਉਣ ਦੀ ਗੱਲ ਕਰਦਾ ਤੇ ਕਿਸੇ ਨੇ ਉਹ ਤੇ ਕੇਸ ਨਹੀਂ ਠੋਕੇ ਅਵੀ ਦੇਖੋ ਨਾ ਕਿ ਐਮਐਨਏ ਇੱਕ ਪਰਸਨ ਦੇ ਖਿਲਾਫ ਗਲਤੀ ਹੋਰ ਪੂਰੇ ਸਬੂਤਾਂ ਸਮੇਤ ਹੋਰ ਪੂਰੇ ਦਲੀਲਾਂ ਨਾਲ ਲਗਾਈ ਕੀਤੀ ਆ ਤੇ ਉਹਨਾਂ ਦੇ ਪੈਰੋਕਾਰਾਂ ਨੇ ਦੋ ਦੋ ਕੇਸ ਐਨ ਦੇ ਉੱਪਰ ਢੋਕੇ ਹੋਇਆ ਤੇ ਉਹ ਵਿਚਾਰੇ ਖੱਜਲ ਖਵਾ ਹੋਏ ਪਹਿਲੇ ਤੇ ਇੱਕ ਪਾਸੇ ਸੁਪਰੀਮ ਪਾਵਰ ਨੂੰ ਚੈਲੰਜ ਕਰਦਾ ਵੀ ਉੱਥੇ ਝੋਨਾ ਲਾਉਣ ਦੀ ਗੱਲ ਕਰਦਾ ਤੇ ਕੋਈ ਅੱਗੇ ਹੋ ਕੇ ਗੱਲ ਨਹੀਂ ਕਰਦਾ ਪਿਆ ਹਰ ਕੀ ਸੋਚ ਵਿਚਾਰ ਕੇ ਚੱਲਣ ਦੀ ਲੋੜ ਹੈ ਕਿ ਅਸੀਂ ਆਪਣੇ ਜਿਹੜੇ ਉਦਮੀ ਵੀਰ ਦੇ ਜਿਹੜੇ ਸਾਡੇ ਅਦ੍ਰਿ ਨਿਸ਼ਾ ਰੱਖਣ ਵਾਲੇ ਵੀਰ ਹੈ ਕੀ ਅਸੀਂ ਉਹਨਾਂ ਨੂੰ ਐਂ ਇਕੱਲੇ ਛੱਡ ਕੇ ਚੱਲਣਾ ਜੇ ਆਪਾਂ ਐਵੇਂ ਇਕੱਲੇ ਹੀ ਛੱਡ ਕੇ ਚੱਲਾਂਗੇ ਤਾਂ ਆ ਹਾਂਜੀ ਕਿਹੜੀ ਘਟਨਾ ਹੂੰ ਜਿਹੜੀ ਪਿੱਛੇ ਸਿੰਘ ਆਪਣੇ ਸ਼ਹੀਦ ਹੋਏ ਜੀ ਜੀ ਸ਼ਹੀਦ ਹੋਏ ਸਨ ਹਾਂ ਹਾਂ ਫੋਟੋਆਂ ਹੈਗੀਆਂ ਦਿਖਾਉ ਲਤਾ ਇਹਨਾਂ ਦੀ ਆਪਣੀ ਪੇਪਰਾਂ ਰਹੀ ਵੀ ਗੁਰਮਤ ਨੂੰ ਮਿਲਗੋਭਾ ਕਰ ਰਿਹਾ ਹੈ ਲੋਕਾਂ ਨੂੰ ਹਮਰਾ ਕਰ ਰਿਹਾ ਹੈ ਜੀ ਉਹ ਤਾਂ ਕੋਈ ਸਪਸ਼ਟ ਹੈ ਨਾ ਜੀ ਹਾਂ ਤੇ ਇਹ ਤਾਂ ਸਾਡੀ ਜਥੇਬੰਦੀਆਂ ਦੀ ਇਹਨਾਂ ਨੂੰ ਤੂੰ ਨਹੀਂ ਕਰਵਾ ਕਰਨ ਦੇਣੀ ਹਾਂ ਤਨੋਂ ਨਹੀਂ ਕਰਵਾਇ ਤਨਾ ਹੋਣੀ ਚਾਹੀਦੀ ਹੈ ਔਰ ਜਿਸ ਹਿਸਾਬ ਨਾਲ ਦੇਖੋ ਇੱਕ ਸਾਹਮਣੇ ਪ੍ਰੂਫ ਨੇ ਬਾਠੇ ਹੋਏ ਕਿ ਉਹਤੇ ਇਹ ਕੁਝ ਹੁੰਦਾ ਹੈ ਚਾਹੇ ਉਥੇ ਜਿਵੇਂ ਹੁਣ ਇਹਨਾਂ ਨੇ ਕੁੜੀਆਂ ਨੂੰ ਉਥੇ ਭੇਟ ਕਰਨ ਦੀ ਗੱਲ ਕਹੀ ਮੈਂ ਤੇ ਕੁੜੀਆਂ ਨੂੰ ਪੇਸ਼ ਕੀਤਾ ਜਾਂਦਾ ਜਾਂ ਹੋਰ ਅਨੇਕਾਂ ਤਰੀਕੇ ਦੇ ਜਿਹੜੇ ਉਥੇ ਜਿਹੜੀਆਂ ਵੀ ਨਾਜਾਇਜ਼ ਗੱਲਾਂ ਹੁੰਦੀਆਂ ਨੇ ਤੇ ਉਹਦੇ ਖਿਲਾਫ ਜਦ ਕਿ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰ ਰਿਹਾ ਉਹ ਹੋਰ ਵੀ ਕੋਈ ਕਰ ਰਿਹਾ ਘੱਟੋ ਘਾਟ ਜਿਹੜੀਆਂ ਸਾਡੀਆਂ ਪੰਥ ਕਹਾਣ ਵਾਲੀਆਂ ਜਿੱਥੇ ਬੰਦੀਆਂ ਨੇ ਜਿਹੜਾ ਬੰਦਾ ਕਰ ਰਿਹਾ ਘੱਟੋ ਘਾਟ ਉਹਦੀ ਸਪੋਰਟ ਤਾਂ ਕਰਾਉਂਦਾ ਕੀ ਤੁਸੀਂ ਇਸ ਬਾਰੇ ਕੀ ਹੋਰ ਕੁਝ ਕਹਿਣਾ ਚਾਹੁੰਦੇ ਹੋ ਨਹੀਂ ਤੇ ਮੱਕੜ ਨੇ ਮੈਂ ਅਰਜੀ ਲੈ ਕੇ ਮੱਕੜ ਕੋਲ ਗਿਆ ਵੀ ਮੇਰਾ ਐਕਸੀਡੈਂਟ ਹੋ ਗਿਆ ਮੇਰੀ ਕੋਈ ਸਹਾਇਤਾ ਕੀਤੀ ਜਾਵੇ ਉਹਨੇ ਮੇਰੀ ਅਰਜੀ ਚੱਕ ਕੇ ਬਾਹਰ ਮਾਰੀ ਹਾਂ ਇਹ ਕਦੋਂ ਦੀ ਗੱਲ ਹੈ ਜੀ ਇਹ ਐਕਸੀਡੈਂਟ ਤੋਂ 2 ਮਹੀਨੇ ਬਾਅਦ ਦੀ ਐਕਸੀਡੈਂਟ ਕਦੋਂ ਹੋਇਆ ਕਿੰਨੇ ਤੇ 24/8 ਨੂੰ ਹੋਇਆ ਮੇਰਾ ਐਕਸੀਡੈਂਟ 24/8 2011 ਨੂੰ ਤੇ ਦਫਕੇ ਮਾਰ ਕੇ ਤੇ ਮੇਰੀ ਅਰਜੀ ਵੀ ਚੱਕ ਕੇ ਬਾਹਰ ਸੈੱਡ ਦਿੱਤੀ ਉਹਨੇ ਓਕੇ ਤੇ ਤੁਸੀਂ ਦੱਸਿਆ ਨਹੀਂ ਵੀ ਮੈਂ ਕੋਣ ਆ ਕਿ ਮੇਰੇ ਨਾਲ ਮੈਂ ਅਗਰ ਮੈਂ ਦੱਸਦਾ ਆ ਤਾਂ ਮੇਰੇ ਨਾਲ ਇਹ ਲੋਕ ਜਿਹੜੇ ਆ ਟੁੱਟਣਗੇ ਉਹ ਸਾਧਾ ਨੂੰ ਪੂਰਾ ਸਾਫਤ ਹੋਊਗਾ ਵੀ ਇਹ ਸਿੱਖ ਕੌਮ ਦੇ ਨਾਲੋਂ ਵੱਖਰਾ ਹੋ ਗਿਆ ਮੈਂ ਸ਼ਰਮ ਨਾ ਮਹਾਰਾ ਇਹਨਾਂ ਇਹਨਾਂ ਲੋਕਾਂ ਦੀ ਮਗਾਲੀ ਨਹੀਂ ਕਰਦਾ ਅਗਰ ਮੈਂ ਗੱਲ ਇਹਨਾਂ ਦੇ ਖਿਲਾਫ ਕਰੂੰਗਾ ਮੈਂ ਸਿੱਖ ਕੌਮ ਦੇ ਜਾਂ ਸਿੱਖ ਦੇ ਆਗੂਆਂ ਦੇ ਤੇ ਮੈਂ ਆਪਣੇ ਆਪ ਹੀ ਕਮਜ਼ੋਰ ਹੋ ਜਾਊਂਗਾ ਤੋ ਹੋ ਜੇ ਤੈਨਾਂ ਨੂੰ ਡਰ ਹੈਗਾ ਯਾ ਵਿਚਾਰੇ ਵਿਹੇ ਦੇ ਨਾਲ ਕੌਮ ਜੁੜੀ ਆ ਉਹ ਉਹਦੀ ਮਰਜ਼ੀ ਆ ਜੇ ਨਹੀਂ ਵੀ ਦਿੱਤੇ ਤੇ ਉਹਦਾ ਭਲਾ ਹੋ ਗਏ ਪਰ ਉਹ ਤਾਂ ਫਰਜ਼ ਬਣਦਾ ਸੀ ਮੇਰੇ ਲਈ ਉਹਦੇ ਗੁਰੂ ਕੀ ਗੋਲਕ ਆ ਹੈ ਬਿਲਕੁਲ ਹੈ ਗੁਰੂ ਕੀ ਗੋਲਕ ਆ ਗਰੀਬਾਂ ਵਾਸਤੇ ਆ ਉਹਦੀ ਕੋਈ ਆਪਣੀ ਨਿੱਜੀ ਸੰਪਤੀ ਨਹੀਂਗੀ ਬਿਲਕੁਲ ਹਾਂਜੀ ਜੇ ਇਸ ਵੇਲੇ ਜਿੱਦਾਂ ਮੈਂ ਬੜਾ ਆਰਥਿਕ ਤੌਰ ਤੋਂ ਬਹੁਤ ਕਮਜ਼ੋਰ ਆਂ ਅਗਰ ਮੈਂ ਆਪਣੀ ਲਾਈਨ ਤੇ ਸਹੀ ਲੱਗਾ ਰਹੇਗਾ ਤੇ ਇਸ ਵੇਲੇ ਮੈਂ ਹੰਸਦੇ ਤੇ ਸਲੀਮ ਹੁਣਾਂ ਦੇ ਸਾਬਰਕੋਟੀ ਹੁਣਾਂ ਦੇ ਬਰਾਬਰ ਦੇ ਗਾਉਣ ਵਾਲਾ ਤੇ ਮੈਂ ਤਾਂ ਅੱਜ ਤਾਂ ਹੁਣ ਮੈਂ ਸਾਰੇ ਮੈਕਸ ਕੀਤੇ ਆ ਤਿੰਨੇ ਸੌਦਾ ਸਾਧ ਲੇਟਾ ਵਾਲਾ ਤੇ ਪੁਨਿਆਰਾ ਵਾਲਾ ਉਹ ਮੈਂ ਤੁਹਾਨੂੰ ਜੇ ਚੱਕਦਾ ਮੈਨੂੰ ਲੱਗਦਾ ਇਹਦੇ ਨਾਲ ਵਿਸ਼ਾ ਥੋੜਾ ਜਿਹਾ ਅਲੱਗ ਟੱਚ ਹੋ ਜਾਣਾ ਹੈ ਤੇ ਜੇ ਤੁਸੀਂ ਇਸ ਖੇਤਰ ਵਿੱਚ ਆਉਣਾ ਚਾਹਦੇ ਤੇ ਹੋਰ ਲੱਚਰ ਗਾ ਕੇ ਤੇ ਸ਼ਾਇਦ ਤੁਸੀਂ ਅੱਜ ਕਰੋੜਾਂ ਅਰਬਾਂ ਖਰਬਾਂ ਬਣਾ ਚੁੱਕੇ ਹੁੰਦੇ ਪਰ ਸ਼ਾਇਦ ਤੁਹਾਡੇ ਅੰਦਰ ਵੀ ਕੋਈ ਸੋਚ ਕੁਝ ਹੋਰ ਸੀ ਕਿ ਨਹੀਂ ਅਸੀਂ ਲੋਕਾਂ ਨੂੰ ਔਗਤ ਕਰਾਣਾ ਆਉਣ ਵਾਲੀਆਂ ਕ੍ਰਿਤੀਆਂ ਤੋਂ ਤੇ ਸੋ ਕੈਸਟ ਦੇ ਵਿੱਚ ਕੈਸਟ ਰਾਈਮ ਇਹ ਜਨਤਾ ਨੂੰ ਇੱਕ ਸੁਚੇਤ ਕਰਨਾ ਚਾਹੁੰਦਾ ਜਿੱਦਾਂ ਹੁਣ ਮੈਂ ਇੱਕ ਇਹਨਾਂ ਦੇ ਤਿੰਨ ਫਖੰਡੀਆਂ ਦਾ ਗਾਣਾ ਤਿਆਰ ਕੀਤਾ ਸਾ ਬਾਂਦੇ ਆ ਡੇਰਾਂ ਚੀ ਹੋ ਕਦੇ ਨਹੀਂ ਉਹ ਜਾਈਦਾ ਦੰਬੀਆਂ ਫੁਕੰਡੀਆਂ ਦੇ ਕਵਚ ਨਹੀਂ ਆਈ ਦਾ ਸਬਦਿਆਂ ਡੇਰਿਆਂ ਚ ਕਦੇ ਨਹੀਂ ਉਜਾਈ ਦਾ ਨੂਰ ਮਹਿਲ ਵਿੱਚ ਬੈਠਾ ਲੈਟ ਜੀ ਜਗਾਉਂਦਾ ਆ ਝੂਠ ਦੀ ਦਕਾਨ ਕੋਈ ਸਰਸੇ ਚਲਾਉਂਦਾ ਆ ਪੰਨਿਆਰੇ ਵਿੱਚ ਬੈਠਾ ਰੇੜਾ ਪਾਉਂਦਾ ਕੋਈ ਖਦਾਈ ਦਾ ਸਬਦਿਆਂ ਡੇਰਿਆਂ ਚ ਉਹ ਕਦੇ ਨਹੀਂ ਉਜਾਈ ਦਾ ਇਨੂੰ ਅੱਠ ਗੀਤ ਮੈਂ ਤਿਆਰ ਕੀਤੇ ਇੱਕ ਪਹਿਲਾ ਜਿਹੜਾ ਫਰਸਟ ਗੀਤ ਮੇਰਾ ਉਹ ਇਹਨੂੰ ਮੈਂ ਬਿਹਾਰ ਚੋਂ ਤੋੜਿਆ ਅੱਛਾ ਠੀਕ ਹੈ ਬਿਹਾਰ ਦੇ ਵਿੱਚੋਂ ਇਹ ਇਸ ਤਰੀਕੇ ਨਾਲ ਤੋੜਿਆ ਵੀ ਨਾਂ ਕਿਦਾਂ ਚੇਂਜ ਕਰਨਾ ਇਹ ਇੱਥੇ ਆਮ ਕਿ ਕੀ ਕਰਤੂਤਾ ਕਰੂਗਾ ਚਲੋ ਤੁਹਾਡੀ ਐਲਬਮ ਬਾਰੇ ਤੇ ਅਸੀਂ ਆਪ ਵਿਚਾਰ ਕਰਦੇ ਆ ਤੁਹਾਡੀ ਜਲਦੀ ਐਲਬਮ ਕੋਸ਼ਿਸ਼ ਕਰਾਂਗੇ ਇੱਕ ਚੀਜ਼ ਜਿਹੜੀ ਜਿਹੜੀ ਹੋਰ ਜ਼ਰੂਰੀ ਨੋਟ ਕਰਨ ਵਾਲੀ ਹੈ ਨੂਰ ਮੌਦ ਦੇ ਵਿੱਚ ਬੈਠ ਕੇ ਹੀ ਤੁਸੀਂ ਨੂਰ ਮੈਲੀ ਦਾ ਵਿਰੋਧ ਕਰ ਰਹੇ ਹੋ ਤੁਹਾਨੂੰ ਇੱਥੇ ਫਿਰ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਪਹਿਲਾਂ ਤਾਂ ਪੁਲਿਸ ਤੋਂ بڑا ਇਹਨਾਂ ਨੇ ਪਹਿਲਾਂ ਤਾਂ ਇਹਨਾਂ ਬੜਾ ਪੁਲਿਸ ਤੋਂ ਘਟਾਉਂਦੇ ਰਹੇ ਮੈਨੂੰ ਮੈਂ ਮੰਦਰੀ ਵੀ ਕਰਵਾ ਦਿੰਦੇ ਸੀ ਫਿਰ ਇਦਾਂ ਕੁਝ ਬੰਦੇ ਆ ਨੇ ਮੈਨੂੰ ਛਡਾ ਲੈਣਾ ਮੇਰਾ ਇੱਕ ਜਿੱਦਾ ਮਤਲਬ ਬਜ਼ੁਰਗ ਸੀਗੇ ਸਾਡੇ ਮੇਰੇ ਚਾਚਾ ਜੀ ਲੱਗਦੇ ਸੀਗੇ ਉਹ ਬਹੁਤ ਵਿਦਵਾਨ ਸੀਗੇ ਤੇ ਉਹ ਤਰਕਸੀਲ ਦੇ ਪ੍ਰਧਾਨ ਵੀ ਸੀ ਪੰਜਾਬ ਦੇ ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ ਉਸ ਤੋਂ ਬਾਅਦ ਫਿਰ ਵਧੰਤੀ ਸਾਹਿਬ ਨੇ ਮੇਰੇ ਸਾਥ ਦਿੱਤਾ ਅੰਦਰ ਕੰਨੀ ਅਗਰ ਸਾਹਮਣੇ ਆਮ ਕੇ ਗੱਲ ਕਰਦਾ ਤਾਂ ਬਾਦਲ ਸਾਹਿਬ ਸ਼ਾਇਦ ਉਹਨੂੰ ਖਾਰਜ ਕਰ ਦਿੰਦੇ ਪਹਿਲਾਂ ਹੀ ਕਰ ਦਿੰਦੇ ਤਾਂ ਉਹ ਅੰਦਰ ਖਾਤੇ ਮੇਰੀਉ ਮਦਦਤ ਕਰਦੇ ਰਹਿਆ ਯਾਨੀ ਕਿ ਉਸ ਨੂੰ ਵੀ ਆਏ ਸਨੋ ਗਿਆਨੀ ਕੇਵਲ ਸਿੰਘ ਨੇ ਵੀ ਮੇਰੀ ਮਦਦ ਕੀਤੀ ਹੈ ਜੀ ਹਾਂਜੀ ਉਹਨਾਂ ਨੇ ਵੀ ਕਾਫੀ ਮੇਰਾ ਜਿੱਦਾਂ ਸਾਥ ਦਿੱਤਾ ਹਾਂਜੀ ਉਹਨਾਂ ਨੇ ਇੱਥੇ ਮੈਨੂੰ ਬੁਲਾਇਆ ਵੀ ਸੀ ਗਿਆ ਉਹਨਾਂ ਨੇ ਗਿਆਨੀ ਕੇਵਲ ਸਿੰਘ ਜੀ ਨੇ ਮੈਨੂੰ ਮੰਡੀ ਦੇ ਵਿੱਚ ਬੁਲਾਇਆ ਸੀਗਾ ਉਹਦੇ ਵਧੰਤੀ ਸਾਹਿਬ ਵੀ ਆਏ ਸੀਗੇ ਤੇ ਸਿੰਘ ਸਾਹਿਬ ਵੀ ਆਏ ਸੀਗੇ ਤੇ ਮੈਨੂੰ ਸਟੇਜ ਤੇ ਬੁਲਾਇਆ ਸੀ ਇਹਨਾਂ ਨੇ ਤੇ ਮੈਂ ਉਹ ਜਿਹੜੇ ਪੰਥੀ ਸਹਿਤਾ ਦਾ ਪਾਤਰ ਜੋ ਮੈਂ ਹਾਲ ਦੇਖ ਰਹੇ ਹਾਂ ਜੀ ਅ ਖੰਡਰ ਪਿਆ ਘਰ ਹਾਂਜੀ ਰੋਟੀ ਪਕਾਉਣ ਲਈ ਦੇਖੋ ਬੰਦ ਨੂੰ ਹੀ ਮੁਸ਼ਕਲ ਮਿਲਣਦੇ ਆ ਤੇ ਇਹ ਜੀ ਹਾਲਤ ਵਿੱਚ ਸੁਮਟੇ ਪੰਦਰਦਿਆਂ ਨਾਲ ਹਾਂ ਇਹਨਾਂ ਨੂੰ ਸੱਚੇ ਪਾਤਸ਼ਾਹ ਕਾਹ ਪ੍ਰਖ ਨੇ ਇੱਕ ਆਰਥਿਕ ਤੌਰ ਤੇ ਖੁਸ਼ਹਾਲ ਕੀਤਾ ਉਹਦਾ ਫਰਜ਼ ਬਣਦਾ ਹੈ ਇਹ ਇਹਨਾਂ ਲੋਕਾਂ ਦੀ ਸਹਾਇਤਾ ਕਰਨ ਜੀ ਹਾਂਜੀ ਤੇ ਹੋਰ ਸਾਡੇ ਕੋਲ ਕਾਦੇ ਵਾਸਤੇ ਆ ਮੈਂ ਕੀ ਕਰਨੀ ਹਾਂ ਹਾਂਜੀ ਕਿੰਨੀਆਂ ਬਿਲਡਿੰਗਾਂ ਬਣਾ ਲੈਣੀਆਂ ਨੇ ਮੈਂ ਤਾਂ ਲੈ ਜੜੀਆਂ ਕਿੰਨੀਆਂ ਬਿਲਡਿੰਗਾਂ ਬਣਾ ਲੈਣੀਆਂ ਨੇ ਕਿਸ तरह ਬਿਲਡਿੰਗਾਂ ਬਿਲਡਿੰਗਾਂ ਬਣਾ ਕੇ ਰੱਖ ਲੈਣੀਆਂ ਨੇ ਅੱਜ ਲੋੜ ਜਿਹੜੀ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ ਮੈਂ ਤਾਂ ਅਪੀਲ ਕਰੂੰਗਾ ਸਾਰੇ ਆਦਮ ਨੂੰ ਕਿ ਜੋ ਵੀ ਸਹਾਇਤਾ ਕਰ ਸਕਦੇ ਨੇ ਯੋਗ ਸਹਾਇਤਾ ਇਹਨਾਂ ਦੀ ਕਰਨ ਜੀ ਇਹ ਲੋੜ ਵੱੰਦ ਹੈ ਜੀ ਹਾਂਜੀ ਅ ਮੈਂ ਚਾਹੁੰਦਾ ਕਿ ਤੁਸੀਂ ਆਪ ਜਿਹੜੀ ਵੀ ਸਿੱਖ ਸੰਗਤ ਇਸ ਵੇਲੇ ਦੇਖੇਗੀ ਸਾਰੇ ਵੀਡੀਓ ਨੂੰ ਔਰ ਜੋ ਹਕੀਕਤ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਤੁਸੀਂ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਵੱਲੋਂ ਅਪੀਲ ਤਾਂ ਚਲੋ ਖੈਰ ਮੈਂ ਮੇਰੀ ਜਿਹੜੀ ਜਮੀਰ ਹੈ ਇਅਜਾਜਤ ਵੀ ਨਹੀਂ ਮੰਦੀ ਕਿ ਮੈਂ ਇਹਨਾਂ ਨੂੰ ਕੋਈ ਵੰਗਾਰ ਪਾਵਾਂ ਬਾਕੀ ਸੰਗਤ ਨੂੰ ਸਭ ਪਤਾ ਹੀ ਹੈਗਾ ਕਿ ਮੈਂ ਕਿਹੋ ਜਿਹੇ ਇਲਾਕਾ ਵਿੱਚ ਦੀ ਗੁਜ਼ਰਦਿਆਂ ਤੇ ਕੀ ਹੋ ਜਾਏ ਮਤਲਬ ਇਹਨਾਂ ਇਹਨਾਂ ਪਖੰਡੀਆਂ ਦਾ ਵਿਰੋਧ ਕਰਨਾ ਕਿ ਖਾਲਾਜੀ ਦਾ ਬਾੜਾ ਨਹੀਂ ਆਮ ਇੱਥੇ ਵੱਡ-ਵੱਡੇ ਜਿਹੜੇ ਹੈਗੇ ਆ ਉਹਨਾਂ ਦੀਆਂ ਲੱਤਾਂ ਕੰਬ ਜਾਂਦੀਆਂ ਆਸ਼ੀਰਵਾਦ ਦਾ ਨਾਂ ਸੁਣ ਕੇ ਔਰ ਮੈਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਤੇ ਕੁਝ ਚਿਰ ਪਹਿਲਾਂ ਐਸਐਸਪੀ ਸੀਗਾ ਉਹ ਕਿੰਨੇ ਗਨਮੈਨ ਲੈ ਲਾ ਮੈਂ ਕਿਹਾ ਮੇਰੇ ਆਵੇ ਗਨਮੈਨ ਵੀ ਤੁਸੀਂ ਇਹਨੂੰ ਦੇ ਦਿਓ ਤੇ ਮੇਰਾ ਗਨਮੈਨ ਜਿਹੜਾ ਉਹ ਗੁਰਨਾਨਕ ਦੇਵ ਜੀ ਆ ਮੈਂ ਜਿਹਦਾ ਗਨਮੈਨ ਗੁਰਨਾਨਕ ਦੇਵ ਜੀ ਹੋਵੇ ਉਹਨੂੰ ਕੋਈ ਖਤਰਾ ਨਹੀਂਗਾ ਬਾਕੀ ਇਸ ਸੰਗਤ ਨੂੰ ਚਾਹੀਦਾ ਕਿ ਮੇਰੀ ਮਦਦ ਕਰਨੀ ਬਣਦੀ ਆ ਜਾਂ ਨਹੀਂ ਬਣਦੀ ਇਹਦੇ ਕੋਲ ਕੰਮ ਲਿਆ ਜਾ ਸਕਦਾ ਜਿਸ ਤੰਗ ਨਾਲ ਇਹ ਸੰਗੀਤਕਾਰਵਾ ਔਰ ਇਹ ਵਧੀਆ ਕਲਤਾ ਲਿਖ ਰਿਹਾ ਤੁਸੀਂ ਹੋਰੀ ਜੀ ਤੇ ਜੇ ਇਹਨੂੰ ਅਸੀਂ ਲੋਕਾਂ ਨਾਲ ਵਰਤੀਏ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਫਖੰਡੀਆਂ ਬਾਰੇ ਜਾਣਕਾਰੀ ਦੇ ਸਕਦੇ ਹਾਂ ਚੰਗੀ ਜਾਣਕਾਰੀ ਦੇ ਸਕਦੇ ਆ ਨਵੇਂ ਮਾਧਿਅਮ ਨਾਲ ਲੋਕ ਜਾਗਰੂਕ ਹੋ ਸਕਦੇ ਨੇ ਔਰ ਇਹਨਾਂ ਦੁਬੀਆਂ ਦੇ ਜਾਲ ਤੋਂ ਬਚ ਸਕਦੇ ਨੇ ਇਹ ਜਿਹੜੀ ਕਲਾ ਹੈ ਬਹੁਤ ਵਧੀਆ ਦਾਤੋ ਠੀਕ ਹੈ ਜੀ ਐਨਿਆ ਕੇ ਵਿਚਾਰਾਂ ਦੇ ਨਾਲ ਹੁਣ ਆਪਾਂ ਸੰਗਤ ਕੋਲੋਂ ਖਿਮਾ ਮੰਗਾਂਗੇ ਅ ਐ ਸੰਜੀ ਸਾਡੇ ਨਾਲ ਪੂਰਨ ਸਿੰਘ ਦੇਸਲ ਜੀ ਤੇ ਗਿਆਨੀ ਜਗਤਾਰ ਸਿੰਘ ਜੱਜਕ ਜੀ ਜਿਨ੍ਹਾਂ ਨੇ ਤੁਹਾਨੂੰ ਅੱਜ ਜੋ ਵੀ ਇਸ ਵੀਰ ਦੇ ਨਿਜੀ ਹਾਲਾਤ ਨੇ ਇਸ ਵੇਲੇ ਜੋ ਪਰਿਵਾਰਕ ਹਾਲਾਤ ਨੇ ਤੇ ਜੋ ਇਹਨਾਂ ਦਾ ਇਸ ਵੇਲੇ ਆਰਥਿਕ ਪੱਧਰ ਹੈ ਉਹ ਤੁਹਾਨੂੰ ਰੂਬਰੂ ਕਰਵਾਇਆ ਕਿ ਕਿਸ ਤਰ੍ਹਾਂ ਐਸੋਲੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ ਔਰ ਇੰਨਾ ਹਾਲਾਤਾਂ ਵਿੱਚ ਆਣ ਦਾ ਕਾਰਨ ਕੀ ਹੈ ਸੋ ਸਾਨੂੰ ਸੋਚਣਾ ਪੈਂਦਾ ਹੈ ਕਿ ਸ਼ਾਇਦ ਇਹਨਾਂ ਦਾ ਨਿੱਜੀ ਮਸਲਾ ਨਹੀਂ ਹੈ ਜਾਂ ਸਿਰਫ ਇਹਨਾਂ ਦਾ ਪਰਿਵਾਰਕ ਮਸਲਾ ਨਹੀਂ ਹੈ ਇਹ ਪੂਰੇ ਪੰਥ ਦੀ ਬਾਗਡੋਰ ਫੜ ਕੇ ਚੱਲੇ ਨੇ ਤੇ ਪੰਥ ਨੂੰ ਵਿਚਾਇਦਾ ਕਿ ਇਹਨਾਂ ਦੇ ਨਾਲ ਕਦਮ ਨਾਲ ਕਦਮ ਲਾ ਕੇ ਚੱਲਣ ਤਾਂ ਜੋ ਕਿ ਇਹ ਆਪਣਾ ਨੂੰ ਇਕੱਲਾ ਮਹਿਸੂਸ ਨਾ ਕਰਨ ਇਹਨਾਂ ਦਾ ਜੋ ਵੀ ਅਕਾਊਂਟ ਨੰਬਰ ਔਰ ਮੋਬਾਈਲ ਨੰਬਰ ਨਾਲ ਹੀ ਵੀਡੀਓ ਪਬਲਿਸ਼ ਕਰ ਦਿੱਤਾ ਜਾਏਗਾ ਜੋ ਵੀ ਸੱਜਣ ਸਮਝਦੇ ਨੇ ਕਿ ਉਹਨਾਂ ਦੀ ਜਿਹੜੀ ਦਸ਼ਵੰਦ ਰੂਪੀ ਮਾਇਆ ਜੋ ਉਹ ਲਗਾਣਾ ਚਾਹੁੰਦੇ ਨੇ ਸਹੀ ਪਾਸੇ ਉਹ ਜ਼ਰੂਰ ਕੁਝ ਹਿੱਸਾ ਪੂਰਨ ਸਿੰਘ ਦੇਸਲ ਜੀ ਨੂੰ ਭੇਜਣ ਤਾਂ ਜੋ ਕਿ ਇਹਨਾਂ ਦਾ ਜਿਹੜਾ ਇਸ ਵੇਲੇ ਹਾਲਾਤ ਨੇ ਉਹ ਸੁਖਾਲੇ ਹੋ ਸਕਣ ਇਹਨਾਂ ਇੱਕ ਬੇਨਤੀ ਆਦੇ ਨਾਲ ਆਪ ਜੀ ਦੇ ਕੋਲੋਂ ਖਿਮਾ ਮੰਗਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ